ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਪਹਿਲੀ ਜੂਨ ਨੂੰ ਵੋਟਾਂ ਸ਼ੁਰੂ ਹੋਣ ਜਾ ਰਹੀਆਂ ਨੇ। ਲੋਕਤੰਤਰ ਦੀਆਂ ਵੋਟਾਂ ਜਿਹੜੀਆਂ ਹੈਗੀਆਂ ਪਹਿਲੀ ਤਰੀਕ ਨੂੰ ਹੋਣ ਜਾ ਰਹੀਆਂ ਨੇ ਔਰ ਤੁਸੀਂ ਇਹ ਸੋਚਦੇ ਹੋਵੋਗੇ ਕਿ ਵੋਟਾਂ ਦਾ ਜ਼ਿਕਰ ਕਰ ਰਿਹਾ ਸੁਰਿੰਦਰ, ਪਰ ਪੈਟਰੋਲ ਪੰਪ ਤੇ ਖੜ ਕੇ ਕਿਉਂ? ਪੈਟਰੋਲ ਪੰਪ ਤੇ ਖੜ ਕੇ ਇਸ ਕਰਕੇ ਮੈਂ ਵੋਟਾਂ ਦਾ ਜ਼ਿਕਰ ਕਰ ਰਿਹਾ ਕਿਉਂਕਿ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ ਨੇ ਤੇ ਇਸ ਪੈਟਰੋਲ ਪੰਪ ਵਾਲਿਆਂ ਨੇ, ਇਹ ਜਿਹੜਾ ਪਰਾਗਪੁਰ ਚੌਂਕੀ ਤੇ ਪੈਟਰੋਲ ਪੰਪ ਹੈਗਾ ਆ, ਇਹਨਾਂ ਨੇ ਐਲਾਨ ਕੀਤਾ ਹੈ ਕਿ ਜਿਹੜਾ ਸ਼ਖਸ ਜਿਹਦੀ ਵੋਟ ਬਣੀ ਹੋਈ ਹੈ ਉਹ ਵੋਟ ਪਾ ਕੇ ਆਵੇਗਾ, ਆਪਣੇ ਜਿਹੜੀ ਉਂਗਲ ਦੇ ਉੱਤੇ ਜਿਹੜਾ ਵੋਟ ਦਾ ਨਿਸ਼ਾਨ ਹੁੰਦਾ, ਜਿਹੜਾ ਵੋਟ ਦਾ ਨਿਸ਼ਾਨ ਜਿਹੜਾ ਉਂਗਲ ਦੇ ਉੱਤੇ ਲਗਾਇਆ ਜਾਂਦਾ ਹੈ, ਉਹ ਆਪਣਾ ਨਿਸ਼ਾਨ ਦਿਖਾ ਲੇਗਾ ਤੇ ਉਸ ਨੂੰ ਪੈਟਰੋਲ ਪੰਪ ਦੇ ਉੱਤੇ, ਇਸ ਪੈਟਰੋਲ ਪੰਪ ਦੇ ਉੱਤੇ, ਇੱਕ ਕਰਤਾਰਪੁਰ ਪੈਟਰੋਲ ਪੰਪ ਤੇ ਇੱਕ ਸੂਰਾਨਸੀ ਪੈਟਰੋਲ ਪੰਪ, ਜਿਹੜੇ ਕਿ ਤਿੰਨੇ ਪੈਟਰੋਲ ਪੰਪ ਟੁੱਟ ਬ੍ਰਦਰਜ਼ ਦੇ ਹੈਗੇ ਨੇ, ਇਹਨਾਂ ਪੰਪਾਂ ਦੇ ਉੱਤੇ ਪੈਟਰੋਲ ਪੰਪ ਪੈਟਰੋਲ ਦੇ ਉੱਤੇ ਦੋ ਰੁਪਏ ਦੀ ਛੂਟ ਦਿੱਤੀ ਜਾਏਗੀ ਤੇ ਜਿਹੜਾ ਐਕਸ ਪੀ ਹੰਡਰਡ ਹੈ ਉਹਦੇ ਉੱਤੇ ਪੰਜ ਰੁਪਏ ਦੀ ਛੋਟ ਦਿੱਤੀ ਜਾਣੀ ਹੈ। ਤੇ ਇਹ ਹਰ ਇੱਕ ਉਸ ਸ਼ਖਸ ਨੂੰ ਲਾਜ਼ਮੀ ਹੈ ਜਿਹੜਾ ਵੋਟ ਪਾ ਕੇ ਆਏਗਾ। ਔਰ ਖਾਸ ਕਰਕੇ ਜਿਹੜੇ ਰਣਵੀਰ ਸਿੰਘ ਟੁੱਟ ਹੈਗੇ ਨੇ, ਉਹਨਾਂ ਵੱਲੋਂ ਇਹ ਵੀ ਜ਼ਿਕਰ ਕੀਤਾ ਕਿ ਇੱਥੇ ਇੱਕ ਜਗ੍ਹਾ ਤੇ ਸੈਲਫੀ ਪੁਆਇੰਟ ਬਣਾਇਆ ਜਾਣਾ, ਜਿੱਥੇ ਲੋਕ ਆ ਕੇ ਆਪਣੀਆਂ ਸੈਲਫੀਆਂ ਲੈਣਗੇ ਔਰ ਨਾਲ ਦੀ ਨਾਲ ਜਿਹੜੇ ਲੋਕ ਆਪਣੇ ਉਂਗਲ ਦੇ ਉੱਤੇ ਲੱਗਾ ਹੋਇਆ VOTING ਦਾ ਨਿਸ਼ਾਨ ਦਿਖਾਉਣਗੇ, ਜਿਹੜਾ ਮਾਰਕਾ ਲਾਇਆ ਜਾਂਦਾ ਵੋਟ ਪਾਉਣ ਵੇਲੇ, ਉਹ ਦਿਖਾਇਆ ਜਾਏਗਾ ਤੇ ਉਹਨੂੰ ਦੋ ਰੁਪਈਏ ਛੂਟ ਦਿੱਤੀ ਜਾਏਗੀ। ਆਪਣੀ ਸੈਲਫੀ ਇੱਥੇ ਕਰਵਾਏਗਾ ਔਰ ਨਾਲ ਦੀ ਨਾਲ ਉਹਦਾ ਫੋਨ ਨੰਬਰ, ਉਹਦਾ ਮੋਬਾਈਲ ਨੰਬਰ, ਉਹਦੀ ਗੱਡੀ ਦਾ ਨੰਬਰ ਜਿਸ 'ਚੋਂ ਤੇਲ ਪਵਾ ਕੇ ਜਾਏਗਾ, ਉਹ ਉਹਦਾ ਨਾਮ ਵਗੈਰਾ ਸਾਰਾ ਕੁਝ ਲਿਖਿਆ ਜਾਏਗਾ। ਤੇ ਨਾਲ ਦੀ ਨਾਲ ਬਕਾਇਦਾ ਤੌਰ ਤੇ ਵੋਟਾਂ ਤੋਂ ਬਾਅਦ ਅਗਲੇ ਦਿਨ ਯਾਨੀ ਕਿ ਦੋ ਤਰੀਕ ਨੂੰ ਉਸ ਨੂੰ ਬਕਾਇਦਾ ਤੌਰ ਤੇ ਫੋਨ ਕੀਤਾ ਜਾਏਗਾ ਤੇ ਉਸ ਦਾ ਧੰਨਵਾਦ ਵੀ ਕੀਤਾ ਜਾਏਗਾ ਟੁੱਟ ਬ੍ਰਦਰਜ਼ ਵੱਲੋਂ ਕਿ ਉਹਨਾਂ ਨੇ ਜਿਹੜਾ ਵੋਟ ਪਾ ਕੇ ਆਪਣਾ ਹੱਕ ਅਦਾ ਕਰਨਾ, ਜਿਹੜਾ ਮਹਾਕੁੰਭ ਦੇ ਵਿੱਚ ਆਪਣਾ ਯੋਗਦਾਨ ਪਾਇਆ, ਉਸ ਨੂੰ ਨਿਭਾਉਣ ਦੀ ਕੋਸ਼ਿਸ਼ ਕੀਤੀ, ਉਸ ਨੂੰ ਬਖੂਬੀ ਨਿਭਾਇਆ। ਔਰ ਮੈਂ ਇਹ ਵੀ ਜ਼ਿਕਰ ਇੱਥੇ ਕਰ ਦਿੰਦਾ ਕਿ ਜਦੋਂ ਪਿਛਲੇ ਸਮੇਂ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਸਨ, ਉਦੋਂ VOTING ਪਰਸੈਂਟ ਬਹੁਤ ਘੱਟ ਸੀਗਾ ਔਰ ਇਹ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਡਿਪਟੀ ਕਮਿਸ਼ਨਰ ਜਲੰਧਰ ਤੇ ਨਾਲ ਟੁੱਟ ਬ੍ਰਦਰਜ਼ ਵੱਲੋਂ ਇਸ ਕਰਕੇ ਕੀਤਾ ਜਾ ਰਿਹਾ ਕਿ ਤਾਂ ਕਿ ਇੱਕ ਤਾਂ ਵੋਟ ਪਰਸੈਂਟੇਜ ਜਿਹੜਾ ਹੈਗਾ ਸੱਤਰ ਤੋਂ ਅਬਵ, ਸੱਤਰ ਪਰਸੈਂਟ ਤੋਂ ਜ਼ਿਆਦਾ ਕੀਤਾ ਜਾਵੇ। ਇੱਕ ਉਪਰਾਲਾ ਜਿਹੜਾ ਛੋਟਾ ਜਿਹਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਕਿ ਇੱਕ ਜਿਹੜੀ ਪਰਸੈਂਟੇਜ ਆ ਉਹ ਵਧਾਈ ਜਾਵੇ। ਦੂਸਰਾ, ਜਿਹੜੇ ਲੋਕ ਵੋਟ ਪਾਉਣ ਤੋਂ ਕਤਰਾਉਂਦੇ ਨੇ, ਇੱਕ ਉਹਨਾਂ ਨੂੰ ਇਨੀਸ਼ੀਏਟਿਵ ਜਾਣੀ ਕਿ ਇੱਕ ਉਹਨਾਂ ਨੂੰ ਉਹਨਾਂ ਦਾ ਹੌਸਲਾ ਵਧਾਉਣ ਵਾਸਤੇ ਵੀ ਇਹ ਉਪਰਾਲਾ ਕੀਤਾ ਗਿਆ ਕਿ ਪਹਿਲੀ ਜੂਨ ਨੂੰ ਜਦੋਂ ਵੋਟਾਂ ਪਾਉਣ ਜਾਣੀਆਂ ਹੈਗੀਆਂ ਨੇ, ਵੋਟਾਂ ਜ਼ਰੂਰ ਪਾਓ ਔਰ ਵੋਟਾਂ ਪਾ ਕੇ ਜੇ ਤੁਹਾਡਾ ਰੂਟ ਫਗਵਾੜੇ ਵੱਲ ਨੂੰ ਹੈ ਜਾਂ ਅੰਮ੍ਰਿਤਸਰ ਵਾਲੀ ਸਾਈਡ ਨੂੰ ਹੈ, ਕਰਤਾਰਪੁਰ ਵਾਲੀ ਸਾਈਡ ਨੂੰ ਆ। ਤੇ ਜਿਹੜੇ ਤਿੰਨ ਪੈਟਰੋਲ ਪੰਪ ਅਸੀਂ ਦੱਸੇ ਆ, ਇੱਕ ਪ੍ਰਾਗਪੁਰ ਚੌਂਕੀ ਤੇ ਹੈਗਾ ਆ, ਦੂਸਰਾ ਕਰਤਾਰਪੁਰ ਹੈਗਾ ਤੇ ਤੀਸਰਾ ਸੂਰਾਨਸੀ ਹੈਗਾ। ਇਹਨਾਂ ਪੰਪਾਂ ਦੇ ਉੱਤੇ ਰੁਕ ਕੇ ਬਕਾਇਦਾ ਤੌਰ ਤੇ ਆਪਣਾ ਜਿਹੜਾ ਉਂਗਲ ਦੇ ਉੱਤੇ ਲੱਗਿਆ ਹੋਇਆ ਚੋਣ ਨਿਸ਼ਾਨ, ਜਿਹੜਾ ਚੋਣ ਪਾਉਣ ਵੇਲੇ ਨਿਸ਼ਾਨ ਲਗਾਇਆ ਜਾਂਦਾ, ਸਾਹੀ ਸਿਆਹੀ ਲਗਾਈ ਜਾਂਦੀ ਆ, ਉਹ ਤੁਸੀਂ ਜੇ ਇੱਥੇ ਦਿਖਾ ਆ ਕੇ ਦਿਖਾਓਗੇ ਇਹਨਾਂ ਤਿੰਨਾਂ ਪੈਟਰੋਲ ਪੰਪਾਂ ਤੇ, ਤੇ ਤੁਹਾਨੂੰ ਪੈਟਰੋਲ ਦੇ ਉੱਤੇ ਦੋ ਰੁਪਈਏ, ਡੀਜ਼ਲ ਦੇ ਉੱਪਰ ਦੋ ਰੁਪਈਏ ਤੇ ਜਿਹੜਾ ਐਕਸ ਪੀ ਹੰਡਰਡ ਹੈਗਾ, ਜਿਹੜਾ ਖਾਸਾ ਮਹਿੰਗਾ ਇੱਕ ਸੌ ਸੱਠ ਰੁਪਏ ਲੀਟਰ ਹੈਗਾ, ਉਸ ਤੇ ਪੰਜ ਰੁਪਈਏ ਛੋਟ ਜਿਹੜੀ ਹੈਗੀ ਆ ਉਹ ਦਿੱਤੀ ਜਾਏਗੀ। ਔਰ ਖਾਸ ਕਰਕੇ ਨਾਲ ਦੀ ਨਾਲ ਇੱਕ ਜਗ੍ਹਾ ਤੇ ਮੈਂ ਦਿਖਾਵਾ ਚਾਹਾਂਗਾ ਕਿ ਜਿਹੜੀ ਉਹ ਵਾਲੀ ਬੈਕ ਸਾਈਡ ਤੇ ਕੰਧ ਹੈਗੀ ਆ, ਉਹਦੇ ਲਾਗੇ ਜਾਂ ਸ਼ਾਇਦ ਇਸ ਜਗ੍ਹਾ ਦੇ ਉੱਤੇ ਜਿੱਥੇ ਇਹਨਾਂ ਦਾ ਦਫ਼ਤਰ ਹੈਗਾ, ਇਸ ਜਗ੍ਹਾ ਤੇ ਇੱਕ ਸੈਲਫੀ ਪੁਆਇੰਟ ਬਣਾਇਆ ਜਾਣਾ, ਜਿੱਥੇ ਕਿ ਜਿਹੜੇ ਵੋਟ ਪਾ ਕੇ ਆਉਣਗੇ ਉੱਥੇ ਸੈਲਫੀ ਲੈਣਗੇ। ਸੈਲਫੀ ਲੈਣ ਦੇ ਨਾਲ ਨਾਲ ਜਿਹੜੇ ਉਹਨਾਂ ਦੇ ਨੰਬਰ ਹੈਗੇ, ਜਿਹੜੇ ਉਹਨਾਂ ਦੇ ਨਾਮ ਹੈਗੇ, ਜਿਹੜੇ ਉਹਨਾਂ ਦੇ ਵਹੀਕਲ ਨੰਬਰ ਹੈਗੇ, ਚਾਹੇ ਸਕੂਟਰ ਆ, ਚਾਹੇ ਕਾਰ ਹੈ ਜਾਂ ਮੋਟਰਸਾਈਕਲ ਹੈ, ਉਹਨਾਂ ਦੇ ਨੰਬਰ ਲਿਖੇ ਜਾਣੇ ਨੇ। ਤੇ ਬਕਾਇਦਾ ਤਰੀਕ ਬਕਾਇਦਾ ਤੌਰ ਤੇ ਜਿਹੜਾ ਦੋ ਤਰੀਕ ਆਉਣੀ ਹੈ ਵੋਟਾਂ ਤੋਂ ਅਗਲੇ ਦਿਨ, ਟੁੱਟ ਬ੍ਰਦਰ ਜਿਹੜੇ ਪੰਪ ਦੇ ਮਾਲਕ ਹੈਗੇ ਨੇ, ਇਹਨਾਂ ਵੱਲੋਂ ਉਹਨਾਂ ਸ਼ਖਸਾਂ ਨੂੰ ਫੋਨ ਕਰਕੇ ਉਹਨਾਂ ਦਾ ਧੰਨਵਾਦ ਕੀਤਾ ਜਾਣਾ ਨੇ ਜਿਨ੍ਹਾਂ ਨੇ ਵੋਟ ਪਾਈ ਹੈ, ਵੋਟ ਪਾਉਣ ਤੋਂ ਬਾਅਦ ਇਸ ਪੰਪ ਤੋਂ ਆ ਕੇ ਤੇਲ ਪਵਾਇਆ, ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਕੀਤਾ ਜਾਣਾ ਟੁੱਟ ਬ੍ਰਦਰਜ਼ ਵੱਲੋਂ। ਔਰ ਅਸੀਂ ਇੱਕ ਵਾਰੀ ਫਿਰ ਜਾਣਕਾਰੀ ਦੇ ਦਈਏ, ਪਹਿਲੀ ਤਰੀਕ ਨੂੰ ਜਿਹੜਾ ਸ਼ਖਸ ਵੋਟ ਪਾਏਗਾ, ਵੋਟ ਪਾਉਣ ਤੋਂ ਬਾਅਦ ਉਹਦੀ ਉਂਗਲ ਦੇ ਉੱਤੇ ਜਿਹੜਾ ਨਿਸ਼ਾਨ ਇੱਥੇ ਲਗਾਇਆ ਜਾਂਦਾ ਹੈ, ਉਹ ਨਿਸ਼ਾਨ ਇਸ ਪੰਪ, ਇਹਨਾਂ ਤਿੰਨਾਂ ਪੰਪਾਂ ਤੇ, ਜਿਹੜਾ ਪ੍ਰਾਗਪੁਰ ਚੌਂਕੀ ਤੇ ਕਰਤਾਰਪੁਰ ਤੇ ਉਸ ਤੋਂ ਬਾਅਦ ਸੂਰਾਨਸੀ, ਇਹਨਾਂ ਪੰਪਾਂ ਤੇ ਜਾ ਕੇ ਆਪਣਾ VOTING ਦਾ ਜਿਹੜਾ ਨਿਸ਼ਾਨ ਹੈਗਾ ਉਹ ਦਿਖਾਏਗਾ। ਉਹਨੂੰ ਪੈਟਰੋਲ ਤੇ ਦੋ ਰੁਪਈਏ, ਡੀਜ਼ਲ ਤੇ ਦੋ ਰੁਪਈਏ ਤੇ ਨਾਲ ਦੀ ਨਾਲ ਜਿਹੜਾ ਐਕਸ ਪੀ ਹੰਡਰਡ ਪੈਟਰੋਲ ਹੈਗਾ ਉਹਦੇ ਉੱਤੇ ਪੰਜ ਰੁਪਏ ਦੀ ਛੋਟ ਦਿੱਤੀ ਜਾਣੀ ਆ। ਇਹ ਇੱਕ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਤਾਂ ਕਿ ਵੋਟ ਪਰਸੈਂਟ ਵਧਾਈ ਵਧਾਈ ਜਾ ਸਕੇ। ਔਰ ਇੱਥੇ ਇਹ ਵੀ ਅਸੀਂ ਦੱਸ ਦਿੰਦੇ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਸੀਗੀਆਂ, ਉਹਨਾਂ ਦੀ ਜਿਹੜੀ VOTING ਫੀਸਦੀ ਜਿਹੜੀ ਆਪਾਂ ਕਹਿ ਲਈਏ ਵੋਟਾਂ ਕਿੰਨੀਆਂ ਕੁ ਪਈਆਂ ਸੀਗੀਆਂ, ਸੱਤਰ ਪਰਸੈਂਟ ਦੇ ਆਸ-ਪਾਸ ਪਈਆਂ ਸੀ। ਇਹ ਇੱਕ ਉਪਰਾਲਾ ਕੀਤਾ ਕਿ ਸੱਤਰ ਪਰਸੈਂਟ ਤੋਂ ਵਧਾਇਆ ਜਾ ਸਕੇ, VOTING polling ਜਿਹੜੀ ਹੋਣੀ ਹੈ ਉਹਨੂੰ ਥੋੜ੍ਹਾ ਜਿਹਾ ਵਧਾਇਆ ਜਾ ਸਕੇ, ਇਸ ਕਰਕੇ ਉਪਰਾਲਾ ਕੀਤਾ ਜਾ। ਇਹ ਵੀ ਅਸੀਂ ਇੱਕ ਦੱਸ ਦਿੰਦੇ ਹਾਂ ਕਿ ਇਹ ਉਪਰਾਲਾ ਕੀਤਾ ਗਿਆ ਔਰ ਇਹ ਉਪਰਾਲਾ ਕਿੰਨਾ ਕੁ ਸਕਸ਼ਮ ਹੁੰਦਾ, ਕਿੰਨਾ ਕੁ ਲੋਕਾਂ ਨੂੰ ਲੁਭਾਉਂਦਾ ਹੈ ਵੋਟ, ਆਪਣੀ ਵੋਟ ਪਾਉਣ ਲਈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਲਹਾਲ ਪਹਿਲੀ ਜੂਨ ਦਾ ਇੰਤਜ਼ਾਰ ਰਹੇਗਾ ਜਦੋਂ ਲੋਕ ਵੋਟ ਪਾਉਣ ਜਾਣਗੇ, ਵੋਟ ਪਾ ਕੇ ਇਹਨਾਂ ਪੰਪਾਂ ਤੇ ਆਉਣਗੇ ਤੇ ਕਿੰਨੀ ਕੁ ਵੋਟ ਫੀਸਦੀ ਵੱਧਦੀ ਹੈ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।